ਆਇਓ ਡਾਕਟਰ ਸਾਹਿਬ।
ਆਹ ਆਹ।
ਮੁੱਖ ਅਫਸਰ ਥਾਣਾ ਨਥਾਣਾ ਦਿਲਬਾਗ ਸਿੰਘ ਐਸਆਈ ਨੂੰ ਇਤਲਾਹ ਮਿਲੀ ਸੀ ਕਿ ਪਿੰਡ ਗੰਗਾ ਦੇ ਖੇਤਾਂ ਵਿੱਚ ਬਣੇ ਇੱਕ ਮਕਾਨ ਵਿੱਚ ਅ, ਪ੍ਰਭਦੀਪ ਸਿੰਘ ਅਤੇ ਲਖਵਿੰਦਰ ਸਿੰਘ ਵੱਲੋਂ ਇੱਕ ਨਸ਼ਾ ਛੁਡਾਊ ਕੇਂਦਰ ਚਲਾਇਆ ਜਾ ਰਿਹਾ ਹੈ, ਜਿਸ ਤੇ ਐਸਆਈ ਦਿਲਬਾਗ ਸਿੰਘ ਨੇ ਡਾਕਟਰ ਅਨੂ ਬਾਂਸਲ ਨੂੰ ਇਤਲਾਹ ਦਿੱਤੀ, ਜੋ ਆਪਣੀ ਟੀਮ ਸਮੇਤ, ਜਿਹਦੇ ਜਿਹਦੇ ਵਿੱਚ ਡਰੱਗ ਇੰਸਪੈਕਟਰ ਤਹਿ- ਤਹਿਸੀਲਦਾਰ ਮਨਜੋਤ ਸਿੰਘ ਮੌਕਾ ਪਰ ਹਾਜ਼ਰ ਆਏ, ਜਿਨ੍ਹਾਂ ਨੇ ਅ, ਨਸ਼ਾ ਛਡਾਊ ਕੇਂਦਰ ਦੀ ਜਿਹੜੀ ਆ ਥ- ਪੂਰੀ ਚੈਕਿੰਗ ਕੀਤੀ, ਜਿੱਥੋਂ ਕੋਈ ਵੀ ਇਤਰਾਜ਼ਯੋਗ ਦਵਾਈ ਹਜੇ ਫਿਲਹਾਲ ਬਰਾਮਦ ਨਹੀਂ ਹੋਈ ਤੇ ਜਿਹੜੇ ਅ, ਇਹ ਨਾ ਹੀ ਜਿਹੜੇ ਇਹ ਚਲਾ ਰਹੇ ਸੀਗੇ ਡਰੱਗ ਸੈਂਟਰ ਨੂੰ, ਨਾ ਹੀ ਉਹਨਾਂ ਦਾ ਕੋਈ ਲਾਇਸੈਂਸ ਵਗੈਰਾ ਜਾਂ ਕੋਈ ਹੋਰ ਕਾਗਜ਼ ਪੱਤਰ ਇਹਨੂੰ ਚਲਾਉਣ ਬਾਰੇ ਪੇਸ਼ ਕਰ ਸਕੇ, ਜਿਸ ਤੇ ਮ, ਜਿਹੜੇ ਮ, ਦਾਖਲ ਸੀਗੇ ਉੱਥੇ ਬੰਦੇ ਉਨੱਤੀ, ਉਹਨਾਂ ਨੂੰ ਅ, ਐਂਬੂਲੈਂਸ ਦਾ ਪ੍ਰਬੰਧ ਕਰਕੇ ਸਰਕਾਰੀ ਨਸ਼ਾ ਛਡਾਊ ਕੇਂਦਰ ਮਾਨਸਾ ਰੋਡ ਬਠਿੰਡਾ ਵਿਖੇ ਭੇਜ ਦਿੱਤਾ ਗਿਆ ਹੈ ਤੇ ਇਹਦੀ ਬਾਅਦ ਪੜ- ਪੜਤਾਲ ਕੀਤੀ ਜਾ ਰਹੀ ਹੈ। ਬਾਅਦ ਪੜਤਾਲ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ।